Pathankot ਦੇ ਨੇੜਲੇ ਪਿੰਡ ਸੋਲੀ ਭੋਲੀ ਵਿੱਚ ਘਰੇਲੂ ਕਲੇਸ਼ ਦੇ ਕਾਰਨ ਇੱਕ ਬਾਪ ਨੇ ਆਪਣੀ ਨੂੰਹ, ਪੁੱਤ ਅਤੇ ਡੇਢ ਸਾਲ ਦੀ ਪੋਤੀ ਤੇ ਪੈਟਰੋਲ ਪਾ ਕੇ ਅੱਗ ਲਗਾਉਣ ਤੋਂ ਬਾਅਦ ਖੁਦ ਵੀ ਖੁਦਕੁਸ਼ੀ ਕਰ ਲਈ। ਇਸ ਕਾਰਨ ਉਸਦੇ ਪੁੱਤ ਅਤੇ ਪੋਤੀ ਦੀ ਮੌਤ ਹੋਈ ਹੈ, ਜਦਕਿ ਨੂੰਹ ਜੇਰੇ ਇਲਾਜ ਹੈ। ਇਹ ਘਟਨਾ ਰਾਤ ਬਾਰਾਂ ਵਜੇ ਦੇ ਕਰੀਬ ਵਾਪਰੀ। ਉਸ ਵੇਲੇ ਸੇਵਾ ਸਿੰਘ ਅਤੇ ਉਸ ਦੀ ਪਤਨੀ ਬਲਜੀਤ ਕੌਰ ਅਤੇ ਬੱਚੀ ਮਨਕੀਤ ਕੌਰ ਸੁੱਤੇ ਪਏ ਸਨ। ਸੇਵਾ ਸਿੰਘ ਦੇ ਪਿਤਾ ਮਨਜੀਤ ਸਿੰਘ ਨੇ ਉਹਨਾਂ ਦੇ ਪੈਟਰੋਲ ਛਿੜਕ ਕੇ ਅੱਗ ਲਗਾ ਦਿੱਤੀ। ਅੱਗ ਲੱਗਦੇ ਸਾਰ ਹੀ ਮਨਜੀਤ ਸਿੰਘ ਫਰਾਰ ਹੋ ਗਿਆ। ਸੇਵਾ ਸਿੰਘ ਤੇ ਮਲਜੀਤ ਕੌਰ ਦੀਆਂ ਚੀਕਾਂ ਸੁਣ ਕੇ ਗੁਆਂਢੀਆਂ ਨੇ ਅੱਗ ਬੁਝਾ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ। ਘਟਨਾ ਥੋੜ੍ਹੀ ਦੇਰ ਬਾਅਦ ਮਨਜੀਤ ਸਿੰਘ ਨੇ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਤਿੰਨੇ ਜ਼ਖਮੀਆਂ ਨੂੰ ਇਲਾਜ ਲਈ Pathankot ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਬੱਚੀ ਦੀ ਵੀ ਮੌਤ ਹੋਈ ਹੈ। ਨੂੰਹ ਤੇ ਪੁੱਤਰ ਦੀ ਹਾਲਤ ਗੰਭੀਰ ਹੋਣ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ, ਜਿੱਥੇ ਪੁੱਤਰ ਦੀ ਮੌਤ ਹੋ ਗਈ, ਜਦਕਿ ਨੂੰਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ।
ਤੇ ਇੱਕ ਪਿੰਡ ਸੁਜਾਨਪੁਰ ਦਿਹਾਤੀ ਪੈਂਦਾ ਇਹਦੇ, ਉੱਥੇ ਦਾ ਇੱਕ ਮਨਜੀਤ ਸਿੰਘ ਹੈ, ਜਿਹਦੀ ਉਮਰ ਤਕਰੀਬਨ ਸੱਠ ਕੁ ਸਾਲ ਹੈ। ਉਹਨੇ ਆਪਣੇ ਲੜਕੇ, ਆਪਣੀ ਨੂੰਹ ਰਾਣੀ ਤੇ ਆਪਣੀ ਪੋਤਰੀ ਨੂੰ ਪੈਟਰੋਲ ਪਾ ਕੇ ਸਾੜ ਦਿੱਤਾ। ਰਾਤ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਕਾਫੀ ਹਾਲਤ ਸੀਰੀਅਸ ਸੀ, ਜਿਸ ਤੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰਤਾ। ਉੱਥੇ ਪਤਾ ਲੱਗਾ ਕਿ ਉੱਥੇ ਜਿਹੜੀ ਛੋਟੀ ਲੜਕੀ ਸੀ ਡੇਢ ਸਾਲ ਦੀ, ਉਹਦੀ ਡੈਥ ਹੋ ਗਈ ਹੈ ਤੇ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਤੇ ਸਰ, ਆਪਣੇ ਬਜ਼ੁਰਗ ਦਾ ਕੋਈ ਪਤਾ ਲੱਗਿਆ ਜਿਹਨੇ ਸਾ?
ਹਾਂ, ਜਿਸ ਬੰਦੇ ਨੇ ਇਹ ਕੰਮ ਕੀਤਾ ਸੀ, ਉਹਨੇ ਆਪ ਵੀ ਡਰਦੇ ਹੋਏ ਨੇ ਨਹਿਰ 'ਚ ਛਾਲ ਮਾਰ ਦਿੱਤੀ ਹੈ ਤੇ ਉਹਦੀ ਜਿਹੜੀ ਡੈੱਡ ਬੋਡੀ ਆ ਅੱਗੇ ਨਹਿਰ ਦੇ ਪੌਣੇ ਤੋਂ ਮਿਲ ਗਈ ਹੈ। ਉਸ ਸੰਬੰਧ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕਾਰਨ ਕੀ ਸੀਗਾ ਜਿਹੜਾ ਇਹਨੇ ਕਰਨੀ ਵਗੈਰਾ ਕੀਤੀ?
ਇਹਨਾਂ ਦੇ ਕੋਈ ਟਰੈਕਟਰ ਦਾ ਝਗੜਾ ਸੀ ਦੋਨਾਂ ਪਿਓ ਪੁੱਤ ਦਾ।
Pathankot ਤੋਂ ਕੰਵਲ ਰੰਧਾਵਾ ਦੀ ਰਿਪੋਰਟ, Punjab ਟੁਡੇ।